ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਇਸ ਵੇਲੇ ਦੀਆਂ ਵੱਡੀਆਂ ਤਿੰਨ ਖਬਰਾਂ canada ਤੋਂ ਆ ਰਹੀਆਂ ਨੇ। ਬੜੀਆਂ ਮੰਦਭਾਗੀਆਂ ਖਬਰਾਂ ਨੇ। ਪੰਜਾਬ ਦੇ ਪੁੱਤ, ਧੀਆਂ ਪੁੱਤ ਸੁਨਹਿਰੇ ਭਵਿੱਖ ਦੀ ਤਲਾਸ਼ ਦੇ ਵਿੱਚ canada ਦੇ ਵਿੱਚ ਜਾਂਦੇ ਨੇ, ਪਰ ਕਈ ਵਾਰੀ ਉਹਨਾਂ ਦੇ ਨਾਲ ਅਜਿਹੀ ਕੋਈ ਅਣਹੋਣੀ ਵਾਪਰ ਜਾਂਦੀ ਜਿਹਦੇ ਕਰਕੇ ਪੂਰਾ ਪਰਿਵਾਰ ਜਿਹੜਾ ਉਹਨਾਂ ਦਾ ਸਦਮੇ ਦੇ ਵਿੱਚ ਚਲਾ ਜਾਂਦਾ ਤੇ ਪੂਰੀ ਜ਼ਿੰਦਗੀ ਉਹਨਾਂ ਨੂੰ ਇਸ ਸਦਮੇ ਦੇ ਵਿੱਚੋਂ ਨਿਕਲਣ ਵਾਸਤੇ ਬਹੁਤ ਜ਼ਿਆਦਾ ਭਾਵਨਾਤਮਕ ਤੌਰ ਤੇ ਜਦੋਜਹਿਦ ਕਰਨੀ ਪੈਂਦੀ ਹੈ। ਜਿਹੜੀਆਂ ਤਿੰਨ ਖਬਰਾਂ ਨੇ, ਇਹਨਾਂ ਦੇ ਵਿੱਚੋਂ ਇੱਕ ਨੌਜਵਾਨ ਦਾ ਕਤਲ ਕੀਤਾ ਗਿਆ, ਦੂਜਾ ਜਿਹੜਾ ਨੌਜਵਾਨ ਆ ਉਹ ਸੜਕ ਹਾਦਸੇ ਦਾ ਸ਼ਿਕਾਰ ਹੋਇਆ ਤੇ ਜਿਹੜਾ ਤੀਜਾ ਨੌਜਵਾਨ ਹੈ ਉਹਦੇ ਤੇ ਦੋਸ਼ ਲੱਗਿਆ ਕਿ ਉਹਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਤੇ ਹੁਣ ਉਹਨੂੰ ਵਾਂਟਡ ਐਲਾਨਿਆ ਗਿਆ। ਪਹਿਲੀ ਖਬਰ ਦੇ ਵੱਲ ਵਧਦੇ ਹਾਂ। ਤੋਲੇਵਾਲ ਪਿੰਡ ਦਾ ਨੌਜਵਾਨ ਦੱਸਿਆ ਗਿਆ ਜਿਹੜਾ ਕਿ canada ਦੇ ਵਿੱਚ, ਜਿਹਦਾ ਸਰੀ ਦੇ ਵਿੱਚ ਕਤਲ ਕੀਤਾ ਗਿਆ। ਇਹ 4 ਸਾਲ ਪਹਿਲਾਂ canada ਆਇਆ ਸੀ ਸਟੱਡੀ ਵੀਜ਼ੇ ਤੇ ਤੇ ਹੁਣ ਇਹ ਪੀਆਰ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਪਲੰਬਰਿੰਗ ਦਾ ਕੰਮ ਜਿਹੜਾ ਉਹ ਕਰਦਾ ਸੀ। ਨੌਜਵਾਨ ਬੜਾ ਸਾਊ ਸੀ, ਮਿਹਨਤੀ ਸੀ। ਕੈਨੇਡੀਅਨ ਮੀਡੀਆ ਅਦਾਰਿਆਂ ਜਾਂ ਉੱਥੋਂ ਦੇ ਪੱਤਰਕਾਰ ਭਰਾਵਾਂ ਤੋਂ ਜਿਹੜੀ ਜਾਣਕਾਰੀ ਮਿਲੀ ਹੈ, ਇਸ ਨੌਜਵਾਨ ਦਾ ਨਾਂ ਦੱਸਿਆ ਗਿਆ kulwinder singh, 28 ਸਾਲ ਦੀ ਉਮਰ ਦੱਸੀ ਗਈ ਹੈ ਤੇ ਬੀਤੀ ਰਾਤ ਉਹਨੇ ਆਪਣੀ ਮਾਤਾ ਦੇ ਨਾਲ ਗੱਲਬਾਤ ਕੀਤੀ ਸੀ, ਪਰ ਕੁਝ ਘੰਟਿਆਂ ਬਾਅਦ ਹੀ kulwinder singh ਦੇ ਛੋਟੇ ਭਰਾ ਗੁਰਮੀਤ ਸਿੰਘ, ਜੋ ਕਿ ਸਟੱਡੀ ਵੀਜ਼ੇ ਤੇ ਉੱਥੇ ਗਿਆ ਹੋਇਆ, ਉਹਦਾ ਫੋਨ ਆਉਂਦਾ ਤੇ ਉਹ ਕਹਿੰਦਾ ਕਿ ਉਹਦੇ ਭਰਾ ਨੂੰ ਕਿਸੇ ਨੇ ਚਾਕੂ ਮਾਰ ਦਿੱਤਾ ਤੇ ਜਿਸ ਕਰਕੇ ਬਾਅਦ ਦੇ ਵਿੱਚ ਉਹਦੀ ਮੌਤ ਹੋ ਗਈ। ਵਾਈਟ ਰੌਕ ਬੀਚ ਤੇ ਪਾਰਕਿੰਗ ਲਾਟ ਦੇ ਵਿੱਚ ਹੀ ਲੰਘੇ ਦਿਨ ਇੱਕ ਹੋਰ ਵਾਰਦਾਤ ਹੋਈ ਸੀ ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਪੁਲਿਸ ਨੇ ਹਲੇ ਇਹਦੇ ਬਾਰੇ ਵੇਰਵਾ ਨਹੀਂ ਸੀ ਦਿੱਤਾ। ਬਾਅਦ ਦੇ ਵਿੱਚ ਪਤਾ ਲੱਗਾ ਕਿ ਇਹ ਲਾਸ਼ ਜਿਹੜੀ ਆ ਉਹ kulwinder singh ਸੋਹੀ ਦੀ ਹੈ, ਜਿਹੜਾ ਕਿ ਕਿੱਤੇ ਵਜੋਂ ਪਲੰਬਰ ਸੀਗਾ ਤੇ ਕੰਮ ਤੋਂ ਬਾਅਦ ਆਪਣੇ ਦੋਸਤਾਂ ਦੇ ਨਾਲ ਬੀਚ ਤੇ ਬੈਠਾ ਸੀਗਾ। ਇਹ ਤੁਹਾਨੂੰ ਯਾਦ ਹੋਣਾ, ਇਸ ਤੋਂ ਪਹਿਲਾਂ ਐਤਵਾਰ ਸ਼ਾਮ ਦੀ ਗੱਲ ਹੈ ਜਦੋਂ ਬੀਚ ਤੇ ਬੈਠੇ ਜੋੜੇ ਤੇ ਇੱਕ ਅਫਰੀਕਨ ਮੂਲ ਦੇ ਨੌਜਵਾਨ ਨੇ ਚਾਣਚੱਕ ਹਮਲਾ ਕਰਕੇ ਪਤੀ ਨੂੰ ਜ਼ਖਮੀ ਕਰ ਦਿੱਤਾ ਸੀਗਾ। ਇਸ ਜਾਨਲੇਵਾ ਹਮਲੇ ਦੇ ਵਿੱਚ ਸ਼ੱਕੀ ਦਾ ਹੁਲੀਆ ਪਹਿਲੇ ਹਮਲਾਵਰ ਵਾਲਾ ਹੀ ਦੱਸੀਦਾ ਤੇ ਲੋਕਾਂ ਦੇ ਵਿੱਚ ਭੈ ਹੈ ਕਿ ਕਿਤੇ ਕੋਈ ਸੀਰੀਅਲ ਕਿਲਰ ਤਾਂ ਨਹੀਂ ਇਹਨਾਂ ਇਲਾਕਿਆਂ ਦੇ ਵਿੱਚ ਘੁੰਮ ਰਿਹਾ। ਤੇ ਨਾਲ ਹੀ ਸਵਾਲ ਨੇ ਕਿ ਘਟਨਾ ਵਾਪਰਨ ਤੋਂ ਬਾਅਦ ਵੀ ਪੁਲਿਸ ਇਹਨਾਂ ਇਲਾਕਿਆਂ ਦੇ ਵਿੱਚ ਗਾਇਬ ਕਿਉਂ ਨਜ਼ਰ ਆਈ, ਇਸ ਬੀਚ ਤੇ ਪੁਲਿਸ ਕਿਉਂ ਨਹੀਂ ਨਜ਼ਰ ਆਈ। ਸੋ ਇਹ ਬੜੀ ਮੰਦਭਾਗੀ ਘਟਨਾ। ਤੋਲੇਵਾਲ ਪਿੰਡ ਦਾ 28 ਸਾਲਾ ਨੌਜਵਾਨ kulwinder singh, ਜਿਹੜਾ ਕਿ 4 ਸਾਲ ਪਹਿਲਾਂ canada ਗਿਆ ਸੀ ਸਟੱਡੀ ਵੀਜ਼ੇ ਤੇ, ਉਹਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰ, ਉਸ ਦੇ ਮਾਤਾ-ਪਿਤਾ ਤੇ ਉਸ ਦੇ ਜਿਹੜੇ ਨੇੜਲੇ ਨੇ ਸਕੇ ਸੰਬੰਧੀ ਜਾਂ ਉਹਦੇ ਜਿਹੜੇ ਦੋਸਤ ਨੇ ਉਹ ਬੜੇ ਸਦਮੇ ਦੇ ਵਿੱਚ ਨੇ। ਤੇ ਇਸ ਨੌਜਵਾਨ ਨੂੰ ਹੁਣ ਦੱਸਿਆ ਗਿਆ ਕਿ ਜਿਹੜੀ ਉਹਦੀ ਲਾਸ਼ ਆ ਉਹ ਪੰਜਾਬ ਭੇਜਣ ਦੇ ਲਈ ਜਿਹੜੀ ਮਦਦ ਆ ਉਹ ਇਕੱਠੀ ਕੀਤੀ ਜਾ ਰਹੀ ਹੈ ਤੇ ਪਰਿਵਾਰ ਨੇ ਵੀ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਸਰਕਾਰ ਤੋਂ ਜਿਹੜੀ ਆ ਕਿ ਉਹ ਲਾਸ਼ ਉਹਦੀ ਵਾਪਸ ਪੰਜਾਬ ਭੇਜੀ ਜਾਵੇ। ਤੇ ਜਿਹੜੀ ਦੂਜੀ ਘਟਨਾ ਵਾਪਰੀ ਹੈ, ਬੜੀ ਮੰਦਭਾਗੀ ਘਟਨਾ ਵਾਪਰੀ ਹੈ ਬੀਸੀ ਦੇ ਸ਼ਹਿਰ ਕਲੀਅਰ ਵਾਟਰ ਦੇ ਲਾਗੇ ਹਾਈਵੇ 5 ਤੇ ਦੋ ਟਰੱਕਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ ਤੇ ਇਸ ਟੱਕਰ ਦੇ ਵਿੱਚ ਦੋ ਜਣਾਂ ਦੀ ਮੌਤ ਹੋਈ ਹੈ ਤੇ ਦੋ ਗੰਭੀਰ ਜ਼ਖਮੀ ਨੇ। ਇੱਕ ਟਰੱਕ ਪ੍ਰਾਈਵੇਟ ਕੰਪਨੀ ਦਾ ਦੱਸੀਦਾ ਤੇ ਦੂਜਾ ਸੀਐਨ ਦਾ ਸੀਗਾ। ਪ੍ਰਾਈਵੇਟ ਕੰਪਨੀ ਦੇ ਟਰੱਕ ਦੇ ਵਿੱਚ ਮਾਰੇ ਗਏ ਵਿਅਕਤੀ ਦੀ ਪਛਾਣ ਕਰ ਲਈ ਗਈ ਹੈ। ਇਹਦੀ ਪਛਾਣ ਹੋਈ ਹੈ ਧਰਮਿੰਦਰ ਸਿੰਘ ਉਰਫ ਧਰਮ, ਉਮਰ 38 ਸਾਲ, ਜਿਹੜਾ ਕਿ ਪਿੱਛੋਂ ਫਿਰੋਜ਼ਪੁਰ ਦੇ ਜ਼ਿਲ੍ਹੇ ਦੇ ਪਿੰਡ ਰਾਮਪੁਰ ਦੇ ਨਾਲ ਸੰਬੰਧਿਤ ਸੀਗਾ ਤੇ ਦੁਰਘਟਨਾ ਮੌਕੇ ਪਿੱਛੇ ਬੰਕ ਦੇ ਵਿੱਚ ਲੰਮਾ ਪਿਆ ਸੀਗਾ, ਉਹ ਸਰੀ ਰਹਿੰਦਾ ਸੀਗਾ।
ਇਸ ਨੌਜਵਾਨ ਦੇ ਪਿੱਛੇ ਉਹਦੀ 8 ਸਾਲ ਦੀ ਧੀ, ਪਤਨੀ, ਬਜ਼ੁਰਗ ਮਾਂ-ਪਿਓ ਰਹਿ ਗਏ ਨੇ ਤੇ ਮਰਨ ਵਾਲਾ ਦੂਜਾ ਜਿਹੜਾ ਵਿਅਕਤੀ ਆ, ਉਹ ਸੀਐਨ ਦਾ ਡਰਾਈਵਰ ਦੱਸਿਆ ਗਿਆ। ਇਹਦੇ ਬਾਰੇ ਹਾਲੇ ਜਿਹੜੀ ਆਇਡੈਂਟੀਟੀ ਹੈ, ਇਹਦੀ ਰਿਲੀਜ਼ ਨਹੀਂ ਕੀਤੀ ਗਈ। ਸੋ ਇਹ ਦੂਜੀ ਜਿਹੜੀ ਮੰਦਭਾਗੀ ਖਬਰ ਹੈ, ਕਲੀਅਰ ਵਾਟਰ ਦੇ ਨੇੜੇ ਇੱਕ ਸੜਕ ਹਾਦਸੇ ਦੇ ਵਿੱਚ ਇੱਕ 8 ਸਾਲਾਂ ਦੀ ਬੱਚੀ ਤੋਂ ਸੜਕ ਹਾਦਸੇ ਨੇ ਉਹਦਾ ਪਿਓ, ਇੱਕ ਪਤਨੀ ਤੋਂ ਉਹਦਾ ਪਤੀ ਤੇ ਇੱਕ ਬਜ਼ੁਰਗ ਮਾਪਿਆਂ ਤੋਂ ਉਹਨਾਂ ਦਾ ਨੌਜਵਾਨ ਕਮਾਊ ਪੁੱਤ ਜਿਹੜਾ ਉਹ ਖੋਹ ਲਿਆ। ਸੋ ਬੜੀ ਮੰਦਭਾਗੀ ਘਟਨਾ ਇਹ ਵਾਪਰੀ ਹੈ। ਜਿਹੜੀ ਤੀਜੀ ਹੈ, ਉਹ ਇਹ ਹੈ ਕਿ ਇੱਕ ਕੈਨੇਡੀਅਨ ਪੁਲਿਸ ਵੱਲੋਂ $50,000 ਦਾ ਇਨਾਮ ਰੱਖਿਆ ਗਿਆ ਇੱਕ ਨੌਜਵਾਨ ਦੇ ਉੱਤੇ, ਜਿਹਦਾ ਨਾਮ ਦੱਸਿਆ ਗਿਆ ਇੰਡੀਅਨ ਓਰੀਜਨ ਦਾ, ਉਹ ਦੱਸੀਦਾ ਧਰਮ ਸਿੰਘ ਧਾਲੀਵਾਲ। ਇਹਦੇ ਤੇ ਦੋਸ਼ ਹੈ ਕਿ ਇਹਨੇ 21 ਸਾਲ ਆਪਣੀ ਪਤਨੀ ਪਵਨਪ੍ਰੀਤ ਕੌਰ ਦਾ murder ਕੀਤਾ ਸੀਗਾ ਗੈਸ ਸਟੇਸ਼ਨ ਦੇ ਉੱਤੇ ਬਰੈਂਪਟਨ ਦੇ ਵਿੱਚ ਦਸੰਬਰ 2022 ਦੇ ਵਿੱਚ। ਧਾਲੀਵਾਲ ਜਿਹੜਾ ਉਹ canada ਦੇ ਵਿੱਚ ਹੈ ਤੇ ਇਸ ਟਾਈਮ canada ਦੇ ਵਿੱਚ ਜਿਹੜੇ 25 ਮੋਸਟ ਵਾਂਟਡ ਹੈਗੇ ਨੇ ਭਗੌੜੇ, ਉਹਨਾਂ ਦੇ ਵਿੱਚੋਂ ਉਹ ਇੱਕ ਦੱਸੀਦਾ। ਉਹ ਇਹ ਤੇ ਦੱਸਦੇ ਕਿ ਗੋਲੀਆਂ ਮਾਰ ਕੇ ਉਹਨੇ 3 ਦਸੰਬਰ 2022 ਦੀ ਰਾਤ ਨੂੰ ਆਪਣੀ ਪਤਨੀ ਪਵਨਪ੍ਰੀਤ ਕੌਰ ਦਾ ਜਿਹੜਾ ਕਤਲ ਕਰ ਦਿੱਤਾ ਸੀਗਾ ਤੇ ਹੁਣ ਉਸ ਨੂੰ ਮਾਰਨ ਦੇ ਦੋਸ਼ ਦੇ ਵਿੱਚ ਪੁਲਿਸ ਨੂੰ ਇਹਦੀ ਭਾਲ ਹੈ ਤੇ ਇਹਦੇ ਜਿਹੜੇ canada ਦੇ ਮੋਸਟ ਵਾਂਟਡ ਦੇ ਵਿੱਚ ਇਹਨੂੰ ਰੱਖਿਆ ਗਿਆ। ਇਹਦੀਆਂ ਜਿਹੜੀਆਂ ਖਬਰਾਂ ਨੇ, ਇਹ ਵੀ ਖਬਰਾਂ ਇੰਡੀਆ news ਨਾਂ ਦੀ ਇੱਕ ਵੈਬਸਾਈਟ ਹੈ, ਉਹਦੇ ਤੋਂ ਇਹ ਜਿਹੜੇ ਵੇਰਵੇ ਨੇ ਉਹ ਹਾਸਲ ਕੀਤੇ ਗਏ ਨੇ। ਸੋ ਤਿੰਨ ਵੱਖ-ਵੱਖ ਘਟਨਾਵਾਂ ਦੇ ਵਿੱਚ ਪੰਜਾਬ ਦੇ ਵੱਖ-ਵੱਖ ਪਰਿਵਾਰਾਂ ਨੂੰ ਸਦਮਾ ਲੱਗਿਆ। ਪੰਜਾਬ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਧੀਆਂ ਪੁੱਤ ਇਹਨਾਂ ਪੱਛਮੀ ਮੁਲਕਾਂ ਦੇ ਵਿੱਚ ਸੁਨਹਿਰੇ ਭਵਿੱਖ ਦੀ ਤਲਾਸ਼ ਦੇ ਵਿੱਚ ਪ੍ਰਵਾਸ ਕਰਦੇ ਨੇ ਤੇ ਇੱਥੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਦੇ ਨੇ, ਸਟੱਡੀ ਵੀਜ਼ੇ ਤੇ ਆਉਂਦੇ ਨੇ, ਸ਼ਿਫਟਾਂ ਦੇ ਵਿੱਚ ਕੰਮ ਕਰਦੇ ਨੇ, ਫਿਰ ਨਾਲੋਂ ਨਾਲ ਪੜ੍ਹਾਈ ਕਰਕੇ ਫਿਰ ਕਿਤੇ ਜਾ ਕੇ ਪੀਆਰ ਹੁੰਦੇ ਨੇ। ਪਰ ਜਿਵੇਂ ਆਪਾਂ kulwinder singh ਦੀ ਖਬਰ ਸਾਂਝੀ ਕੀਤੀ ਹੈ ਕਿ ਉਹ ਨੌਜਵਾਨ ਪੀਆਰ ਹੋ ਗਿਆ ਸੀ, ਪਰ ਉਹਦੇ ਤੇ ਕਾਤਲਾਨਾ ਹਮਲਾ, ਇੱਕ ਚਾਕੂ ਮਾਰਿਆ ਗਿਆ ਤੇ ਜਿਹਦੇ ਕਰਕੇ ਉਹਦੀ ਜਾਨ ਚਲੀ ਗਈ। ਜਿਹੜਾ ਦੂਜਾ ਨੌਜਵਾਨ ਹੈ, ਉਹ ਦੱਸੀਦਾ ਕਿ ਉਹ ਨੌਜਵਾਨ ਵੀ ਧਰਮਿੰਦਰ ਸਿੰਘ ਉਰਫ ਧਰਮ, 38 ਸਾਲ ਉਹਦੀ ਉਮਰ ਸੀ। ਸੜਕ ਹਾਦਸੇ ਨੇ ਇਸ ਨੌਜਵਾਨ ਨੂੰ ਆਪਣੇ ਪਰਿਵਾਰ ਕੋਲੋਂ ਖੋਹ ਲਿਆ। ਸੋ ਬਹੁਤ ਮੰਦਭਾਗੀਆਂ ਘਟਨਾਵਾਂ canada ਦੇ ਵਿੱਚ ਪੰਜਾਬੀਆਂ ਦੇ ਨਾਲ ਅਣਹੋਣੀਆਂ ਵਾਪਰੀਆਂ ਨੇ। ਬਹੁਤ ਧੰਨਵਾਦ।